ਦੋ ਢਾਈ ਵਜੇ ਉਦੋਂ ਬਿਜਲੀ ਡਿੱਗੀ ਅਸਮਾਨੀ, ਉਸ ਨਾਲ ਦੋ ਦੁਧਾਰੂ ਗਾਈਆਂ ਦੀ ਮੌਤ ਹੋ ਗਈ।
ਹੋਰ ਤੁਹਾਡੇ ਕੋਲ ਇਨਕਮ ਦਾ ਸਾਧਨ ਹੈਗਾ ਕੋਈ?
ਨਾ, ਹੋਰ ਕੋਈ ਸੋਰਸ ਨਹੀਂ ਹੈ ਜੀ, ਇਹੀ ਸਾਡੀ ਕਮਾਈ ਦਾ ਸਾਧਨ ਸੀਗਾ, ਇਸ ਨਾਲ ਹੀ ਸਾਡਾ ਘਰ ਚੱਲ ਰਿਹਾ ਸੀਗਾ।
ਕੀ ਮੰਗ ਕਰਦੇ ਹੁਣ ਸਰਕਾਰ ਤੋਂ?
ਸਰਕਾਰ ਤੋਂ ਬਸ ਹੱਥ ਜੋੜ ਕੇ ਇਹੀ ਬੇਨਤੀ ਆ ਵੀ ਜਿਹੜੀ ਲਿਮਟ ਹੈ ਜਿਹੜੀ ਉਹ ਮਾਫ ਕੀਤੀ ਜਾਵੇ ਤੇ ਸਾਨੂੰ ਕੋਈ ਵਿੱਤੀ ਸਹਾਇਤਾ ਦਿੱਤੀ ਜਾਵੇ।
ਵੀ ਜਿਹੜਾ ਕੁਦਰਤੀ ਆਫਤ ਫੰਡ ਆਉਂਦਾ ਗਾ, ਉਹਦੇ ਚੋਂ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਇਹਨਾਂ ਦੇ ਦੋ ਦੁਧਾਰੂ ਪਸ਼ੂ, ਦੋ ਗਾਵਾਂ ਜੋ ਲਗਭਗ ਤੀਹ ਬੱਤੀ ਲੀਟਰ ਦੁੱਧ ਆ ਜਿਹੜਾ ਦਿੰਦੀਆਂ ਸੀਗੀਆਂ, ਵੀ ਕੋਈ ਤੀਹ ਲੀਟਰ ਦੁੱਧ ਇਹ ਅ, ਡੇਅਰੀ ਤੇ ਪਾ ਰਹੇ ਸੀ।
ਸਰਪੰਚ ਸਾਹਿਬ, ਭਾਈ ਸਾਹਿਬ ਨੇ ਬੜੀ ਵਧੀਆ ਗੱਲ ਕਹੀ ਹੈ। ਲੱਗਦਾ ਨਹੀਂ ਵੀ ਜਿਵੇਂ ਆਪਾਂ ਬਾਹਰ ਮਦਦ ਕਰਨੇ ਆ, ਕਰਨੀ ਚਾਹੀਦੀ ਆ, ਆਪਾਂ ਨਹੀਂ ਕਹਿੰਦੇ ਵੀ, ਪਰ ਜੇ ਕੋਈ ਪਿੰਡ 'ਚ ਪੀੜਤ ਹੈਗਾ ਜਿਵੇਂ ਇਸ ਤਰ੍ਹਾਂ ਜਾਂ ਕੋਈ ਹੋਰ ਹੈਗਾ, ਵੀ ਉਹ ਪਹਿਲ ਦੇ ਆਧਾਰ ਤੇ ਪਿੰਡ 'ਚ ਵੀ ਕਰਨੀ ਚਾਹੀਦੀ ਹੈ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਆਪਣੇ ਬਠਿੰਡਾ ਦੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਜਿਹੜਾ ਮੈਮੋਰੰਡਮ ਆ ਉਹ ਵੀ ਦੇ ਰਹੇ ਆ ਵੀ ਜਿਹੜਾ ਕੁਦਰਤੀ ਆਫਤ ਫੰਡ ਆਉਂਦਾ ਗਾ, ਉਹਦੇ ਚੋਂ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ।
ਇੱਕ ਪਾਸੇ ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਝੱਲ ਰਹੇ ਤੇ ਬਹੁਤ ਸਾਰੇ ਪਿੰਡਾਂ ਦਾ ਨੁਕਸਾਨ ਵੀ ਹੋਇਆ, ਪਰ ਦੂਜੇ ਪਾਸੇ ਮਾਲਵੇ ਦਾ ਕਈ ਜਿਹੜੇ ਇਲਾਕੇ ਆ ਉਹ ਬਚੇ ਵੀ ਹੋਏ ਆ। ਇਸ ਨੂੰ ਲੈ ਕੇ ਕਾਫੀ ਪ੍ਰਸ਼ਾਸਨਿਕ ਤੇ ਲੋਕ ਰਾਹਤ ਵੀ ਮਹਿਸੂਸ ਕਰਦੇ ਸੀ ਕਿ ਜਿਹੜਾ ਮਾਲਵੇ ਦਾ ਕੁਝ ਇਲਾਕਾ ਜਿਹੜਾ ਬਚ ਗਿਆ, ਉੱਥੇ ਨੁਕਸਾਨ ਨਹੀਂ ਹੋਇਆ। ਪਰ ਕੁਦਰਤ ਦੀ ਮਾਰ ਦਾ ਪਤਾ ਨਹੀਂ ਲੱਗਦਾ। ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਆ ਵੀ ਅ, ਪਿੰਡ ਬਹਿਮਣ ਦੀਵਾਨਾ ਦੇ ਵਿੱਚ ਅਸੀਂ ਪਹੁੰਚੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਵੀ ਜਿਹੜੀਆਂ ਦੋ ਗਾਈਆਂ ਵਾ ਬਿਜਲੀ ਡਿੱਗਣ ਕਾਰਨ, ਯਾਨੀ ਕੁਦਰਤੀ ਆਫਤ ਦਾ ਪਤਾ ਨਹੀਂ ਲੱਗਦਾ ਕਦੋਂ ਆ ਜਾਵੇ, ਇਹ ਗਾਈਆਂ ਜਿਹੜੀਆਂ ਵਿਚਾਰੀਆਂ ਮਰ ਗਈਆਂ। ਇਹ ਬਿਜਲੀ ਡਿੱਗੀ ਆ ਕੱਲ ਤਕਰੀਬਨ ਤੇ ਉਹਦੇ ਦੋ ਕੁ ਵਜੇ ਦੇ ਕਰੀਬ, ਦੋ ਢਾਈ ਵਜੇ ਦੇ ਕਰੀਬ ਦੱਸਿਆ ਜਾ ਰਿਹਾ, ਤੇ ਜਿਹੜੀਆਂ ਦੋ ਗਾਈਆਂ ਉਹ ਮਰ ਗਈਆਂ, ਜਿਸ ਨਾਲ ਜਿਹੜਾ ਅ, ਆਰਥਿਕ ਤੌਰ ਤੇ ਬਹੁਤ ਵੱਡਾ ਨੁਕਸਾਨ ਹੁੰਦਾ ਕਿਉਂਕਿ ਦੁਧਾਰੂ ਪਸ਼ੂ ਸੀ। ਪਰ ਇਹ ਵੀ ਹੈਰਾਨੀ ਦੀ ਗੱਲ ਇਹ ਹੈ ਕਿ ਨਾਲ ਹੀ ਇਹ ਜਿਹੜੇ ਦੋ ਅ, ਛੋਟੀਆਂ ਬੱਚੀਆਂ ਵੀ ਖੜੀਆਂ ਸੀਗੀਆਂ, ਪਰ ਇਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ ਜਦੋਂ ਕਿ ਇਹ ਥੋੜੀ ਦੂਰੀ ਤੇ ਹੀ ਸੀ। ਕੁਦਰਤ ਦਾ ਕੁਝ ਪਤਾ ਨਹੀਂ ਲੱਗਦਾ। ਪਿੰਡ ਵਾਸੀ ਵੀ ਆ, ਸਰਪੰਚ ਸਾਹਿਬ ਵੀ ਸਾਡੇ ਨਾਲ, ਪਰਿਵਾਰ ਵੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਆਖਰ ਇਹ ਘਟਨਾ ਕਿਵੇਂ ਵਾਪਰੀ ਤੇ ਕਿੰਨਾ ਕੁ ਨੁਕਸਾਨ ਹੋਇਆ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ, ਪਿੰਡ ਬਹਿਮਣ ਦੀਵਾਨਾ।
ਇਹ ਇਹ ਕੀ ਘਟਨਾ ਵਾਪਰੀ ਕੱਲ ਜਿਹੜੀ?
ਕੱਲ੍ਹ ਜੀ ਬਾਰਿਸ਼ ਦੇ- ਹੋਈ ਹੈ ਜਦੋਂ ਦੋ ਢਾਈ ਵਜੇ, ਉਦੋਂ ਬਿਜਲੀ ਡਿੱਗੀ ਅਸਮਾਨੀ, ਉਸ ਨਾਲ ਦੋ ਦੁਧਾਰੂ ਗਾਈਆਂ ਦੀ ਮੌਤ ਹੋ ਗਈ।
ਇਹ ਕਿੰਨਾ ਕੁ ਦੁੱਧ ਦਿੰਦੀਆਂ ਸੀ ਇਹ?
ਇਹ ਦਿੰਦੀਆਂ ਸੀਗੀਆਂ ਜੀ ਪੰਦਰਾਂ ਲੀਟਰ।
ਅਹ ਪੰਦਰਾਂ ਲੀਟਰ ਇੱਕ ਟਾਈਮ ਦਾ ਕਿ ਦੋ ਟਾਈਮ?
ਇੱਕ ਟਾਈਮ ਦਾ।
ਹੋਰ ਤੁਹਾਡੇ ਕੋਲ ਇਨਕਮ ਦਾ ਸਾਧਨ ਹੈਗਾ ਕੋਈ?
ਨਾ, ਹੋਰ ਕੋਈ ਸੋਰਸ ਨਹੀਂ ਹੈ ਜੀ, ਇਹੀ ਸਾਡੀ ਕਮਾਈ ਦਾ ਸਾਧਨ ਸੀਗਾ, ਇਸ ਨਾਲ ਹੀ ਸਾਡਾ ਘਰ ਚੱਲ ਰਿਹਾ ਸੀਗਾ। ਅਸੀਂ ਦੋਨੇ ਜੀ ਬਿਮਾਰ ਰਹਿੰਦੇ ਹਾਂ, ਮੇਰੇ ਲੱਤਾਂ 'ਚ ਬਲੋਕੇਜ ਹੈ ਤੇ ਕਾਲੇ ਪੀਲੀਏ ਦੇ ਵਿਚਕਾਰ ਆ।
ਇਹ ਲੋਨ ਵਗੈਰਾ ਵੀ ਇਹਦੇ ਤੋਂ ਹੈਗਾ ਕੋਈ?
ਹਾਂਜੀ, ਇਹਨਾਂ ਦੇ ਉੱਤੇ ਇੱਕ ਲੱਖ ਵੀਹ ਹਜ਼ਾਰ ਦੀ ਲਿਮਟ ਕਰਵਾਈ ਹੋਈ ਆ ਤੇ ਉਹ ਜਿਹੜੀ ਪੈਂਡਿੰਗ ਆ।
ਇਹ ਕੀ ਮੰਗ ਕਰਦੇ ਹੁਣ ਸਰਕਾਰ ਤੋਂ?
ਸਰਕਾਰ ਤੋਂ ਬਸ ਹੱਥ ਜੋੜ ਕੇ ਇਹੀ ਬੇਨਤੀ ਆ ਵੀ ਜਿਹੜੀ ਲਿਮਟ ਹੈ ਜਿਹੜੀ ਉਹ ਮਾਫ ਕੀਤੀ ਜਾਵੇ ਤੇ ਸਾਨੂੰ ਕੋਈ ਵਿੱਤੀ ਸਹਾਇਤਾ ਦਿੱਤੀ ਜਾਵੇ ਤਾਂ ਕਿ ਸਾਡਾ ਗਾਹਾਂ ਪਰਿਵਾਰ ਦਾ ਰੁਜ਼ਗਾਰ ਦਾ ਸਾਧਨ ਬਣ ਸਕੇ।
ਅਹ ਸਰਪੰਚ ਸਾਹਿਬ ਵੀ ਨੇ ਸਾਡੇ ਨਾਲ। ਸਰਪੰਚ ਸਾਹਿਬ, ਕੀ ਨਾਮ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਜਸਵਿੰਦਰ ਸਿੰਘ, ਪਿੰਡ ਬਹਿਮਣ ਦੀਵਾਨਾ।
ਇਹ ਜਿਹੜੀ ਘਟਨਾ ਵਾਪਰੀ ਆ, ਕਿਵੇਂ ਦੇਖਦੇ ਆ ਉਹਨੂੰ? ਪਰਿਵਾਰ ਕੋ- ਦੱਸ ਰਿਹਾ ਸੀ ਵੀ ਦੋ ਹੀ ਗਾਈਆਂ ਸੀ, ਦੁਧਾਰੂ ਸੀ ਤੇ ਨੁਕਸਾਨ ਹੋ ਗਿਆ।
ਹਾਂਜੀ, ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਇਹ। ਕੱਲ੍ਹ ਢਾਈ ਕੁ ਵਜੇ ਦੇ ਕਰੀਬ ਅਸਮਾਨੀ ਬਿਜਲੀ ਗਿਰੀ ਹੈ, ਇਸ ਕਰਕੇ ਇਹਦੇ ਦੋਨੇ ਦੁਧਾਰੂ ਪਸ਼ੂ ਅ, ਮਰ ਗਏ ਜੀ ਅਤੇ ਹੋਰ ਕਮਾਈ ਦਾ ਕੋਈ ਸਾਧਨ ਨਹੀਂ, ਗਰੀਬ ਬੰਦਾ ਹੈ। ਅਤੇ ਅਸੀਂ ਭਗਵੰਤ ਮਾਨ ਸਾਹਿਬ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਕਹਿੰਦੇ ਮੁਰਗੀਆਂ ਬੱਕਰੀਆਂ ਦੇ ਦਿਆਂਗੇ ਮੈਂ ਹਰਜਾਨਾ, ਅਤੇ ਮੁਰਗੀਆਂ ਬੱਕਰੀਆਂ ਦੇ ਤਾਂ ਨਹੀਂ ਦਿੰਦੇ, ਚਲੋ ਦੁਧਾਰੂ ਪਸ਼ੂਆਂ ਦਾ ਤਾਂ ਦੇ ਦੇਣ, ਤੇ ਜਿਹਦੇ ਕਰਕੇ ਇਹਨਾਂ ਦਾ ਘਰ ਚੱਲਦਾ ਸੀਗਾ। ਅਤੇ ਹੋਰ ਇਹਦੇ ਕੋਲ ਇਨਕਮ ਦਾ ਕੋਈ ਸੋਰਸ ਵੀ ਹੈ ਨਹੀਂ, ਕਿਰਾਏ ਦੇ ਘਰ 'ਚ ਬੈਠਾ ਇਹ। ਅਤੇ ਜਿਹੜੇ ਪਸ਼ੂ ਵੀ ਲਏ ਸੀ ਇਹਨੇ, ਇਹ ਲਿਮਟ ਬਣਾ ਕੇ ਕਰਜ਼ਾ ਚੱਕ ਕੇ ਲਏ ਸੀਗੇ ਜੀ। ਅਤੇ ਅਸੀਂ ਸਰਕਾਰ ਤੋਂ ਚਾਹੁੰਦੇ ਹਾਂ ਵੀ ਇਹਦੀ ਕੋਈ ਮਦਦ ਕੀਤੀ ਜਾਵੇ ਗਰੀਬ ਬੰਦੇ ਦੀ, ਅਤੇ ਕੋਈ ਲਿਮਟ ਜਿਹੜੀ ਕਿ ਹੈਗੀ ਉਹ ਮਾਫ ਕੀਤੀ ਜਾਵੇ ਅਤੇ ਕੋਈ ਮਦਦ ਕਰਕੇ ਜਾਂ ਅੱਗੇ ਤੋਂ ਕੁਛ ਇਹ ਪਸ਼ੂ ਵਗੈਰਾ ਲੈ ਕੇ ਆਪਦਾ ਟਾਈਮ ਪਾਸ ਕਰ ਸਕੇ ਜੀ।
ਹਾਂ, ਹੋਰ ਵੀ ਨੇ ਬਾਈ ਸਾਡੇ। ਕੀ ਨਾਮ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਪਿੰਡ ਬਹਿਮਣ ਦੀਵਾਨਾ।
ਇਹ ਜਿਹੜੀ ਘਟਨਾ ਵਾਪਰੀ ਹੈ, ਇਹਨੂੰ ਕਿਵੇਂ ਦੇਖਦੇ ਹੋ? ਪਰਿਵਾਰ ਦਾ ਕਿੰਨਾ ਕੁ ਨੁਕਸਾਨ ਹੋਇਆ? ਸਰਕਾਰ ਤੋਂ ਕੀ ਮੰਗ ਕਰਦੇ?
ਮੰਗ ਸਰਕਾਰ ਤੋਂ ਇਸ ਤਰ੍ਹਾਂ ਹੈਗਾ ਜੀ, ਜਿਵੇਂ ਕਿ ਇਹ ਇੱਕ ਕੁਦਰਤੀ ਆਫਤ ਹੈ, ਤਾਂ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਆਪਣੇ ਬਠਿੰਡਾ ਦੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਜਿਹੜਾ ਮੈਮੋਰੰਡਮ ਆ ਉਹ ਵੀ ਦੇ ਰਹੇ ਆ ਵੀ ਜਿਹੜਾ ਕੁਦਰਤੀ ਆਫਤ ਫੰਡ ਆਉਂਦਾ ਗਾ ਉਹਦੇ ਚੋਂ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਇਹਨਾਂ ਦੇ ਦੋ ਦੁਧਾਰੂ ਪਸ਼ੂ, ਦੋ ਗਾਵਾਂ ਜੋ ਲਗਭਗ ਤੀਹ ਬੱਤੀ ਲੀਟਰ ਦੁੱਧ ਆ ਜਿਹੜਾ ਦਿੰਦੀਆਂ ਸੀਗੀਆਂ, ਵੀ ਕੋਈ ਤੀਹ ਲੀਟਰ ਦੁੱਧ ਇਹ ਡੇਅਰੀ 'ਤੇ ਪਾ ਰਹੇ ਸੀ, ਜਿਹਦਾ ਆਪਾਂ ਕਹਿ ਲਈਏ ਕੋਈ ਪੰਦਰਾਂ ਸੌ ਦੋ ਹਜ਼ਾਰ ਰੁਪਏ ਦੇ ਵਿੱਚ ਕਿੱਥੇ ਤਾਂ ਆਮਦਨ ਹੁੰਦੀ ਸੀ, ਆਪਦਾ ਪਸ਼ੂ ਵੀ ਪਾਲੀ ਜਾਂਦੇ ਸੀ ਤੇ ਆਪਦਾ ਘਰ ਦਾ ਰੁਜ਼ਗਾਰ ਵੀ ਚੱਲੀ ਜਾਂਦਾ ਸੀ, ਕਿਉਂਕਿ ਦੋਨੇ ਜੀ ਇਹ ਬਿਮਾਰ ਰਹਿੰਦੇ ਆ, ਜਿਵੇਂ ਦੱਸਿਆ ਹੀ ਆ ਭਾਈ ਸਾਹਿਬ ਨੇ, ਗੁਰਮੇਲ ਸਿੰਘ ਨੇ। ਤਾਂ ਜਿਹੜਾ ਮਕਾਨ ਹੈ ਉਹ ਵੀ ਕਿਰਾਏ 'ਤੇ ਹੈ, ਸੋ ਮਕਾਨ ਦਾ ਕਿਰਾਇਆ ਵੀ ਦੇਣਾ ਗਾ, ਘਰੇ ਦੁੱਧ ਵੀ ਨਹੀਂ ਰਿਹਾ ਗਾ ਪੀਣ ਨੂੰ, ਕਿੱਥੇ ਦੁੱਧ ਮੰਨ ਲਓ ਇਹ ਡੇਅਰੀ 'ਤੇ ਪਾ ਕੇ ਆਉਂਦੇ ਸੀ, ਆਮਦਨ ਹੁੰਦੀ ਸੀ। ਤਾਂ ਹੁਣ ਇੱਕ ਇਹਨਾਂ ਨੇ ਦੱਸਿਆ ਗਾ ਕਿ ਜਿਹੜੀਆਂ ਦੋਨੇ ਗਾਵਾਂ ਇਹਨਾਂ 'ਤੇ ਲਿਮਟ ਸੀ ਇੱਕ ਲੱਖ ਵੀਹ ਹਜ਼ਾਰ ਰੁਪਈਆ ਜਿਹੜਾ ਰਹਿੰਦਾ ਭਰਨ ਵਾਲਾ। ਸੋ ਅਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇੱਕ ਤਾਂ ਉਹ ਲਿਮਟ ਹੈ ਜਿਹੜੀ ਉਹ ਮਾਫ ਕੀਤੀ ਜਾਵੇ, ਦੂਜਾ ਜਿਹੜਾ ਇਹਨਾਂ ਦੀ ਮਾਲੀ ਸਹਾਇਤਾ ਕੀਤੀ ਜਾਵੇ ਤਾਂ ਜੋ ਜਿਹੜਾ ਇਹ ਦੁਬਾਰੇ ਆਪਦਾ ਕੋਈ ਦੁਧਾਰੂ ਪਸ਼ੂ ਆ ਜਿਹੜੇ ਉਹ ਲਿਆ ਸਕਣ, ਕਿਉਂਕਿ ਕੋਈ ਦੋ ਢਾਈ ਲੱਖ ਰੁਪਈਏ ਦੇ ਦੋਨੇ ਪਸ਼ੂ ਸੀ। ਚਲੋ ਲਿਮਟ ਮਾਫ ਕੀਤੀ ਜਾਵੇ, ਕੁਛ ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ। ਬਾਕੀ ਜਿਵੇਂ ਕਿ ਆਪਣੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਚੱਲ ਰਹੀ ਹੈ, ਉਵੇਂ ਪਿੰਡ ਵਾਸੀਆਂ ਨੇ ਵੀ ਮੰਨ ਲਓ ਜਿਹੜਾ ਹੈਗਾ ਗਾ ਇਕੱਠਾ ਗਾ ਕਰਿਆ ਗਾ ਫੰਡ ਵਗੈਰਾ ਜਾਂ ਜੋ ਵੀ ਕਲੈਕਸ਼ਨ ਕੀਤੀ ਹੈ। ਮੈਂ ਤਾਂ ਇਹੀ ਕਹੂੰਗਾ ਵੀ ਜਿਵੇਂ ਆਪਣੇ ਸੰਸਥਾ ਹੁੰਦੀ ਹੈ ਪਿੰਡ 'ਚ, ਵੀ ਕੋਈ ਪਿੰਡ ਲੈਵਲ 'ਤੇ ਵੀ ਕੁਛ ਨਾ ਕੁਛ ਮਦਦ ਕੀਤੀ ਜਾਵੇ, ਕਿਉਂਕਿ ਆਪਾਂ ਇੰਨੇ ਜਣੇ ਆ, ਰਲ ਮਿਲ ਕੇ ਕੁਛ ਨਹੀਂ ਲੱਗਦਾ ਗਾ। ਤਾਂ ਜੇ ਮੰਨ ਲਓ ਇੱਕ ਬੰਦੇ 'ਤੇ ਬੋਝ ਪੈਂਦਾ ਉਹ ਔਖਾ ਹੈ। ਸਰਕਾਰ ਤਾਂ ਚਲੋ ਦੂਰ ਦੀ ਗੱਲ ਆ, ਸਰਕਾਰ ਨੇ ਕਦੋਂ ਸਹਾਇਤਾ ਕਰਨੀ ਆ, ਪਰ ਪਰਿਵਾਰ 'ਤੇ ਪੀੜ ਆ ਜਿਹੜੀ ਉਹ ਅੱਜ ਪਈ ਹੋਈ ਹੈ। ਤਾਂ ਪੀੜਤ ਪਰਿਵਾਰ ਨੂੰ ਮੈਂ ਸਮਝਦਾ ਜਿਵੇਂ ਆਪਣੇ ਮੰਨ ਲਓ ਵੀ ਕਲੱਬ ਹੁੰਦਾ ਗਾ ਜਾਂ ਮੰਨ ਲਓ ਜਿਵੇਂ ਹੜ੍ਹ ਪੀੜਤਾਂ ਲਈ ਆਪਾਂ ਫੰਡ ਇਕੱਠਾ ਕਰਿਆ, ਤਾਂ ਉਹਦੇ 'ਚੋਂ ਵੀ ਕੁਛ ਨਾ ਕੁਛ ਜੇ ਆਪਾਂ ਉੱਥੇ ਇੰਨੀ ਵਾਰ ਦੋ ਸੌ ਕਿਲੋਮੀਟਰ ਡੇਢ ਸੌ ਕਿਲੋਮੀਟਰ ਚੱਲ ਕੇ ਜਾਂਦੇ ਹਾਂ, ਤਾਂ ਅੱਜ ਆਪਣੇ ਪਿੰਡ ਦੇ ਵਿੱਚ ਹੀ ਜਦੋਂ ਇਸ ਤਰ੍ਹਾਂ ਦੀ ਕੁਦਰਤੀ ਆਫਤ ਆਈ, ਉਹ ਵੀ ਕੁਦਰਤੀ ਆਫਤ ਹੈ, ਤਾਂ ਉਹਦੇ 'ਚੋਂ ਜਿਹੜਾ ਹੈਗਾ ਗਾ ਇਸ ਪਰਿਵਾਰ ਦੀ ਹੈ ਜਿਹੜੀ ਮਦਦ ਕੀਤੀ ਜਾਵੇ, ਸੋ ਜਿਹੜਾ ਇਹਨਾਂ ਨੂੰ ਸਹਾਰਾ ਲੱਗ ਸਕੇ।
ਜੇ- ਜਿਹੜੀ ਤੁਸੀਂ ਗੱਲ ਕੀਤੀ ਆ, ਮੈਨੂੰ ਲੱਗਦਾ ਬਹੁਤ ਵਧੀਆ ਗੱਲ ਆ ਵੀ ਜਿਹੜੀ ਆਪਾਂ ਹੜ੍ਹਾਂ ਦੀ ਮਾਰ ਚੱਲ ਰਹੇ ਪੰਜਾਬ ਦੇ ਬਹੁਤ ਸਾਰੇ ਇਲਾਕੇ ਆ, ਜੇ ਆਪਾਂ ਉਹਨਾਂ ਦੀ ਇਹ, ਮਦਦ ਕਰਨੇ ਆ ਤੇ ਲੱਗਦਾ ਮੈਂ ਇੱਕ ਸੰਸਥਾ ਦੇ ਮੁਖੀ ਦੀ ਵੀ ਗੱਲ ਸੁਣੀ ਸੀ, ਉਹ ਕਹਿੰਦਾ ਪਿੰਡ ਦੇ ਲੋਕ ਬਾਹਰ ਜਾ ਕੇ ਅ, ਅਲੱਗ-ਅਲੱਗ ਜਾ ਕੇ ਫੰਡ ਦਿੰਦੇ ਨੇ, ਪਰ ਉਹ ਆਪਦੇ ਪਿੰਡ 'ਚ ਨਹੀਂ ਫੰਡ ਦਿੰਦੇ। ਉੱਥੇ ਕਹਿੰਦੇ ਜੀ ਇਹ ਤਾਂ ਸ਼ਰਾਬ ਪੀਂਦਾ ਜੀ, ਇਹ ਨਸ਼ਾ ਕਰਦਾ ਜੀ, ਇਹ ਕਰਦਾ ਉਹ ਕਰਦਾ, ਪਰ ਬਾਹਰ ਜਦੋਂ ਪੈਸੇ ਦੇਣ ਜਾਂਦੇ ਉੱਥੇ ਕੁਝ ਨਹੀਂ ਦੇਖਦੇ, ਉੱਥੇ ਦੇ ਦਿੰਦੇ ਆ ਤੇ ਫੋਟੋਆਂ ਵੀ ਪਾਉਂਦੇ। ਲੱਗਦਾ ਵੀ ਪਿੰਡ 'ਚ ਹੀ ਮਦਦ ਕਰਨੀ ਚਾਹੀਦੀ ਹੈ ਜਿਵੇਂ ਤੁਸੀਂ ਕਿਹਾ।
ਨਹੀਂ, ਜ਼ਰੂਰ ਮਦਦ ਕਰਨੀ ਚਾਹੀਦੀ ਹੈ ਜੀ। ਸ਼ਰਾਬ ਪੀਣ ਦਾ ਮਤਲਬ ਨਹੀਂ ਹੁੰਦਾ ਗਾ। ਹੁਣ ਆਪਾਂ ਦੇਖ ਰਹੇ ਹਾਂ ਸਾਰੀ ਸਥਿਤੀ ਪਰਿਵਾਰ ਦੀ, ਹੁਣ ਆਪਾਂ ਬਾਹਰ ਗਏ ਹਾਂ, ਉੱਥੇ ਵੀ ਤਾਂ ਆਪਾਂ ਵੇਖ ਹੀ ਰਹੇ ਹਾਂ, ਆਮ ਮੰਨ ਲਓ ਆਪਣੇ ਪੱਤਰਕਾਰ ਭਰਾ ਜੋ ਆਪਾਂ ਵੀਡੀਓ ਦੇਖ ਰਹੇ ਹਾਂ ਵੀ ਪਾਣੀ ਕਿਸੇ ਹੋਰ ਪਿੰਡ 'ਚ ਆਇਆ ਤੇ ਉਹ ਮੇਰੇ ਵਰਗਾ ਸੌਦਾ ਪੱਤਾ ਲੈ ਕੇ ਜਾਂਦਾ, ਉਹ ਕੋਈ ਹੋਰ ਤੀਹ ਕਿਲੋਮੀਟਰ ਤੋਂ ਦੂਰ ਬੈਠਾ ਪਾਣੀ ਤੋਂ ਉਹੀ ਆ ਕੇ ਲੈ ਜਾਂਦਾ। ਉੱਥੇ ਕਿਹੜਾ ਫਿਰ ਆਪਾਂ ਜਮਾਂ ਸਹੀ ਥਾਂ ਤੇ ਪਹੁੰਚਾ ਕੇ ਆਉਣੇ ਆ। ਲੁੱਟ ਖਸੁੱਟ ਤਾਂ ਉੱਥੇ ਵੀ ਹੋ ਰਹੀ ਹੈ। ਆਪਾਂ ਆਪਦੇ ਦਿਲੋਂ ਤਣੋਂ ਮਨੋਂ ਜਦੋਂ ਆਪਾਂ ਸੇਵਾ ਕਰਨੀ ਚਾਹੁੰਦੇ ਆ, ਮੈਨੂੰ ਐਂ ਦੱਸੋ ਹੁਣ ਇਹਦੇ ਦੋ ਪਸ਼ੂ ਮਰ ਗਏ, ਦੋਨੇ ਜੀ ਬਿਮਾਰ ਰਹਿੰਦੇ ਆ, ਜੇ ਆਪਾਂ ਇਹਨਾਂ ਲਈ ਇਹਦੀ ਮਦਦ ਕਰਾਂਗੇ, ਇਹ ਦਾਰੂ ਦਾ ਡੱਬਾ ਲੈ ਕੇ ਆਊਗਾ ਕਿ ਘਰੇ ਜਵਾਕਾਂ ਵਾਸਤੇ ਦੁੱਧ ਵਾਲਾ ਪਸ਼ੂ ਲੈ ਕੇ ਆਊਗਾ ਕੋਈ ਵੀ ਸਾਡੇ ਜਵਾਰੇ ਦੁੱਧ ਹੋ ਜੇ। ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਆਪਾਂ ਇੱਕ ਸੁਸਾਇਟੀ ਵੀ ਚਲਾਉਣੇ ਆ, ਦੋਧੀ ਡੇਅਰੀ ਮਿਲਕ ਸਪਲਾਇਰ ਏਕਤਾ ਸੁਸਾਇਟੀ। ਸੋ ਇਹਦਾ ਅੱਜ ਹੀ ਹੁਣ ਪਤਾ ਲੱਗਿਆ ਸੀਗਾ, ਅਸੀਂ ਆਪਦਾ ਉੱਥੇ ਸੁਸਾਇਟੀ ਦੇ ਵਿੱਚ ਗੱਲਬਾਤ ਕਰਕੇ ਹੜ੍ਹ ਪੀੜਤਾਂ ਲਈ ਫੰਡ ਇਕੱਠਾ ਕਰਨਾ ਸੀਗਾ। ਜਦੋਂ ਅਸੀਂ ਕਰਾਂਗੇ ਉਹਦੇ 'ਚ ਕੁਛ ਨਾ ਕੁਛ ਮਦਦ ਇਸ ਪਰਿਵਾਰ ਦੀ ਵੀ ਕੀਤੀ ਜਾਊਗੀ।
ਅਹ ਸਰਪੰਚ ਸਾਹਿਬ, ਭਾਈ ਸਾਹਿਬ ਨੇ ਬੜੀ ਵਧੀਆ ਗੱਲ ਕਹੀ ਹੈ। ਲੱਗਦਾ ਨਹੀਂ ਵੀ ਜਿਵੇਂ ਆਪਾਂ ਬਾਹਰ ਮਦਦ ਕਰਨੇ ਆ, ਕਰਨੀ ਚਾਹੀਦੀ, ਆਪਾਂ ਨਹੀਂ ਕਹਿੰਦੇ ਵੀ, ਪਰ ਜੇ ਕੋਈ ਪਿੰਡ 'ਚ ਪੀੜਤ ਹੈਗਾ ਜਿਵੇਂ ਇਸ ਤਰ੍ਹਾਂ ਜਾਂ ਕੋਈ ਹੋਰ ਹੈਗਾ ਵੀ ਉਹ ਪਹਿਲ ਦੇ ਆਧਾਰ ਤੇ ਪਿੰਡ 'ਚ ਵੀ ਕਰਨੀ ਚਾਹੀਦੀ ਹੈ।
ਬਹੁਤ ਸੋਹਣੀ ਗੱਲ ਆਖੀ ਬਾਈ ਜੀ ਨੇ ਵੀ ਜਿਵੇਂ ਅਸੀਂ ਪਹਿਲਾਂ ਹੜ੍ਹ ਪੀੜਤਾਂ ਵਾਸਤੇ ਸਾਰੇ ਪਿੰਡ ਦੇ ਵਿੱਚ ਜਾਣੀ ਕਿ ਉਗਰਾਹੀ ਕੀਤੀ ਹੈ, ਕਿਸੇ ਨੇ ਕਣਕ ਪਾਈ ਹੈ, ਕਿਸੇ ਨੇ ਪੈਸੇ, ਕਿਸੇ ਨੇ ਕੁਛ ਦਾਨ ਕੀਤਾ, ਤਾਂ ਉਵੇਂ ਇਕੱਠੇ ਹੋ ਕੇ ਜੇ ਆਪਾਂ ਇਹ ਬਾਈ ਵਾਸਤੇ ਵੀ ਹਮਲਾ ਮਾਰ ਗਏ ਤਾਂ ਤਿਨਕੇ ਤਿਨਕੇ ਨਾਲ ਸਮੁੰਦਰ ਭਰ ਜਾਂਦਾ, ਜਿਵੇਂ ਕਹਿੰਦੇ ਬੂੰਦ ਬੂੰਦ ਨਾਲ, ਤੇ ਥੋੜ੍ਹੇ ਥੋੜ੍ਹੇ ਨਾਲ ਵੀ ਬਹੁਤ ਕੁਛ ਇਕੱਠਾ ਹੋ ਜਾਊਗਾ।
ਕਿਉਂਕਿ ਸਰਕਾਰਾਂ ਦਾ ਜਿਹੜਾ ਪ੍ਰੋਸੈਸ ਆ ਉਹ ਲੰਬਾ ਹੁੰਦਾ, ਤੁਸੀਂ ਜਾਓਗੇ ਡੀਸੀ ਸਾਹਿਬ ਕੋਲੇ, ਉਹ ਅੱਗੇ ਭੇਜਣਗੇ, ਸਰਕਾਰਾਂ ਦੇ ਹਨਾ ਸਿਸਟਮ ਹੁੰਦੇ ਆ। ਪਰਿਵਾਰ ਨੂੰ ਅੱਜ ਲੋੜ ਆ, ਹੋ ਸਕਦਾ ਸਵੇਰੇ ਜਿਹੜਾ ਦੁੱਧ ਮੁੱਲ ਲੈ ਕੇ ਆਉਣਾ ਜਾਂ ਰਾਸ਼ਨ ਲੈ ਕੇ ਆਉਣਾ ਉਹਦੀ ਲੋੜ ਹੁੰਦੀ ਆ, ਵੀ ਜੇ ਪਿੰਡ ਵਾਲੇ ਕਰਨ ਤਾਂ ਇਹ ਘੱਟੋ ਘੱਟ ਉਹਦੀ ਅਹ, ਜਿਹੜਾ ਕੰਮ ਆ ਉਹ ਪੂਰਾ ਹੋ ਜਾਊਗਾ।
ਹਾਂ ਤਾਂ ਦੇਖੋ ਬਾਈ, ਸਰਕਾਰ ਦਾ ਸਿਸਟਮ ਦਾ ਦੇਖੋ, ਅੱਜ ਕੁਛ ਆਪਾਂ ਕਰਨ ਲੱਗਦੇ ਹਾਂ ਤਾਂ ਹੋ ਸਕਦਾ ਛੇ ਮਹੀਨਿਆਂ ਨੂੰ ਕੋਈ ਇਹਨਾਂ ਨੂੰ ਵਿੱਤੀ ਮਦਦ ਮਿਲੇ, ਪਰ ਜੇ ਪਿੰਡ ਲੈਵਲ 'ਤੇ ਇਕੱਠੇ ਹੋ ਕੇ ਤਾਂ ਅਸੀਂ ਇੱਕ ਦੋ ਦਿਨ ਦੇ ਵਿੱਚ ਹੀ ਸਭ ਕੁਛ ਕਰ ਸਕਦੇ ਹਾਂ, ਜੇ ਪਿੰਡ ਲੈਵਲ 'ਤੇ ਅਸੀਂ ਚਾਹੀਏ ਤਾਂ।
ਹੂੰ
ਤੇ ਥੋੜ੍ਹੇ ਥੋੜ੍ਹੇ ਨਾਲ ਹੀ ਬਹੁਤ ਇਹਨਾਂ ਦੀ ਮਦਦ ਹੋ ਜੂਗੀ। ਅਸੀਂ ਵੀ ਸਾਰੇ ਯਾਨੀ ਕਿ ਰਾਏ ਮਸ਼ਵਰਾ ਕਰਦੇ ਹਾਂ, ਆਪਦਾ ਮੀਟਿੰਗ ਕਰਦੇ ਹਾਂ ਵੀ ਪਿੰਡ ਲੈਵਲ 'ਤੇ ਇਕੱਠ ਕਰਕੇ, ਜਿਵੇਂ ਪਹਿਲਾਂ ਉਗਰਾਹੀ ਆਪਾਂ ਹੜ੍ਹ ਪੀੜਤਾਂ ਵਾਸਤੇ ਕੀਤੀ ਆ, ਤੇ ਇਹ ਬਾਈ ਵਾਸਤੇ ਕਰਕੇ ਥੋੜ੍ਹੇ ਥੋੜ੍ਹੇ ਨਾਲ ਇਹਨਾਂ ਦਾ ਆਪਾਂ ਕੋਈ ਭਾਰ ਹੌਲਾ ਕਰ ਸਕੀਏ।
ਹੂੰ ਹੂੰ। ਬਹੁਤ ਬਹੁਤ ਧੰਨਵਾਦ। ਪਿੰਡ ਬਹਿਮਣ ਦੀਵਾਨਾ ਦੇ ਵਿੱਚ ਪਹੁੰਚੇ ਆ। ਜਿਹੜੀ ਖਾਸ ਗੱਲ ਆ ਵੀ ਜਿਹੜੇ ਪਿੰਡ ਦੇ ਵਿਅਕਤੀਆਂ ਨੇ, ਸਰਪੰਚ ਸਾਹਿਬ ਨੇ ਵੀ ਗੱਲ ਕੀਤੀ ਆ ਵੀ ਸਰਕਾਰ ਦਾ ਜਿਹੜਾ ਅ, ਕੋ- ਕੋਲ ਅਪਰੋਚ ਕਰਾਂਗੇ ਵੀ ਜਿਹੜੀ ਇਹਨਾਂ ਦੀ ਸਹਾਇਤਾ ਕੀਤੀ ਜਾਵੇ, ਪਰ ਸਰਕਾਰ ਦੇ ਜਿਹੜੇ ਇੱਕ ਪ੍ਰੋਸੈਸ ਹੁੰਦਾ, ਪ੍ਰੋਸੈਸ ਨੂੰ ਟਾਈਮ ਲੱਗਦਾ। ਅ, ਪਿੰਡ ਵਾਲੇ ਜੇ ਰਲ ਮਿਲ ਕੇ ਇਹਦੀ ਮਦਦ ਕਰਾਂਗੇ, ਕਿਉਂਕਿ ਇਹਨੂੰ ਸਵੇਰੇ ਤੋਂ ਹੀ ਜਿਹੜੀ ਪੈਸਿਆਂ ਦੀ ਲੋੜ ਆ, ਕੋਈ ਰਾਸ਼ਨ ਲੈ ਕੇ ਆਉਣਾ, ਕਿਉਂਕਿ ਦੁੱਧ ਵੇਚ ਕੇ ਜਿਹੜਾ ਆਪਦਾ ਗੁਜ਼ਾਰਾ ਕਰਦਾ ਸੀ। ਔਰ ਉਮੀਦ ਕਰਦੇ ਹਾਂ ਵੀ ਸਰਕਾਰ ਵੀ ਇਸ ਵੱਲ ਧਿਆਨ ਦੇਵੇ ਤੇ ਜਲਦ ਤੋਂ ਜਲਦੀ ਇਹਨੂੰ ਜੋ ਵੀ ਬਣਦੀ ਹੈ ਰਾਹਤ ਦਿੱਤੀ ਜਾਵੇ। ਧੰਨਵਾਦ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।